ਹਾਂਜੀ, ਔ- ਜਦੋਂ ਨਵੀਂ ਖੇਤੀ ਹੁੰਦੀ ਹੈ ਬਾਈ ਜੀ, ਔਕੜਾਂ ਤਾਂ ਸਾਹਮਣਾ ਕਰਨਾ ਪੈਂਦਾ। ਇੱਕ ਤਾਂ ਸੰਦੇ ਨਹੀਂ ਹੁੰਦੇ ਆਪਣੇ ਕੋਲੇ ਨਵੀਂ ਖੇਤੀ ਵਾਸਤੇ, ਅਤੇ ਦੂਜਾ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਮਿਲ ਬਹਿ ਕੇ ਪੁੱਛਣਾ ਪੈਂਦਾ ਬਈ ਆਪਾਂ ਇੰਨੀ ਮਹਿੰਗੀ ਖੇਤੀ ਹੈ, strawberry ਦੀ ਖੇਤੀ ਹੈ, ਅਤੇ ਬਈ ਮੇਰਾ ਸਾਥ ਦਿਓਗੇ ਤਾਂ ਮੈਂ ਵੀ ਆਪਾਂ ਸ਼ੁਰੂ ਕਰੀਏ। ਅਤੇ ਪਰਿਵਾਰ ਨੇ ਸਾਥ ਦਿੱਤਾ ਅਤੇ ਅਸੀਂ ਸ਼ੁਰੂ ਕੀਤੀ ਅਤੇ ਹੁਣ ਸਾਨੂੰ ਬਹੁਤ ਵਧੀਆ ਮੁਨਾਫਾ।
ਕਿੰਨੀ ਇਨਵੈਸਟਮੈਂਟ ਕੀਤੀ ਸੀਗੀ ਤੇ ਕਿੰਨਾ ਕੁ ਮੁਨਾਫਾ ਹੋ ਰਿਹਾ ਇਹਦੇ ਵਿੱਚ?
ਇਹ ਜੇ ਦੇਖਿਆ ਜਾਵੇ ਤਾਂ ਇਹ ਪਹਿਲੀ ਵਾਰ ਜੇ ਆਪਾਂ ਇੱਕ ਏਕੜ 'ਤੇ ਖੇਤੀ ਕਰਦੇ ਹਾਂ ਅੱਠ ਕਨਾਲਾਂ ਦੀ, ਅਤੇ ਤਕਰੀਬਨ ਸੱਤ ਕੁ ਲੱਖ ਰੁਪਈਆ ਲੱਗ ਜਾਂਦਾ ਹੈ। ਅਤੇ ਉਹਦੇ ਵਿੱਚ ਕੀ ਡਰਿਪ ਸਿਸਟਮ ਵਿੱਚ ਆਉਂਦਾ ਅਤੇ ਬਾਕੀ ਹੋਰ ਵੀ ਜੋ ਸਮਾਨ ਵਿੱਚ ਆਉਂਦਾ ਉਹ ਸੱਤ ਲੱਖ ਦੇ ਵਿੱਚ ਆ ਜਾਂਦਾ। ਅਤੇ ਉਹ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਖੇਤੀ ਕਰੀ ਜਾਂਦੇ ਹਾਂ ਅਤੇ ਫਿਰ ਲੱਖ ਪੰਜਾਹ ਹਜ਼ਾਰ ਰੁਪਈਏ ਦਾ ਘੱਟ ਨਾਲ ਸਰ ਜਾਂਦਾ, ਕਿਉਂ ਡਰਿਪ ਵਗੈਰਾ ਜਾਂ ਇਹ ਆਪਣੇ ਕੋਲ ਪੁਰਾਣਾ ਹੁੰਦਾ ਹੈ।
ਕਿੰਨੀ ਕੁ ਹੁਣ ਤੁਸੀਂ ਕਮਾਈ ਕਰ ਲੈਂਦੇ ਇਹਦੇ ਤੇ?
ਇਹ ਜੇ ਵੇਖਿਆ ਜਾਵੇ ਜੀ, ਹੈਗਾ ਛੇ ਤੋਂ ਸਾਢੇ ਛੇ ਲੱਖ ਤੋਂ ਲੈ ਕੇ ਛੇ ਲੱਖ ਤੋਂ ਸਾਢੇ ਛੇ ਲੱਖ ਤੋਂ ਖਰਚਾ ਆ ਜਾਂਦਾ ਅਤੇ ਦਸ ਕੁ ਲੱਖ ਦੀ ਆਮਦਨ ਹੁੰਦੀ ਹੈ ਇੱਕ ਏਕੜ।
ਤੇ ਇਸ ਤੋਂ ਇਲਾਵਾ ਮਤਲਬ ਆਪ- ਤੁਸੀਂ ਇਹਦੀ ਇਹਨੂੰ ਲਾਉਣ ਦਾ ਤਰੀਕਾ ਕੀ ਹੈ, ਕਿੱਥੋਂ ਇਹਦੇ ਬੂਟੇ ਲੈਂਦੇ ਹੋ ਤੇ ਕਿਸ ਤਰ੍ਹਾਂ ਇਹ ਤਿਆਰ ਹੁੰਦੀ ਹੈ?
ਇਹ ਜੀ ਸਤੰਬਰ ਦੇ ਮਹੀਨੇ ਪੂਨੇ ਤੋਂ ਲਿਆਂਦੇ ਜਾਂਦੇ ਬੂਟੇ, ਅਤੇ ਪਿੱਛੋਂ ਉਹ ਆਉਂਦੇ ਆ ਜਿਵੇਂ ਇਟਲੀ ਤੋਂ, ਕਨੇਡਾ ਤੋਂ, ਪੂਨੇ ਵਗੈਰਾ ਆ ਜਾਂਦੇ ਆ, ਮਹਾਰਾਸ਼ਟਰ। ਉੱਥੇ ਮਦਰ ਪਲਾਂਟ ਆਉਂਦੇ ਆ, ਮਦਰ ਪਲਾਂਟ ਤੋਂ ਜਾਂ ਅੱਗੇ ਜਿਹੜੇ ਬੱਚੇ ਹੁੰਦੇ ਆ ਉਹ ਆਪਾਂ ਨੂੰ ਕੱਪਾਂ ਦੇ ਵਿੱਚ ਉਹਨਾਂ ਨੇ ਤਿਆਰ ਕਰਕੇ ਦਿੱਤੇ ਹੁੰਦੇ ਆ, ਉੱਥੋਂ ਲਿਆ ਕੇ ਅਤੇ ਇੱਥੇ ਆਪਾਂ ਲਾ ਦਿੰਦੇ ਹਾਂ। ਹਾਂਜੀ।
ਇਹ ਕਹਿੰਦੇ ਵੀ ਇਹਦੀ ਸਾਂਭ ਸੰਭਾਲ ਬਹੁਤ ਰੱਖਣੀ ਪੈਂਦੀ ਹੈ ਤੇ ਇਹਨੂੰ ਪਾਣੀ ਦਾ ਸਿਸਟਮ ਦਾ ਵੀ ਤੇ ਇਹਨੂੰ ਅਹ, ਅਹ, ਮਤਲਬ ਪਾਈਪਾਂ ਰਾਹੀਂ ਦੇਣਾ ਪੈਂਦਾ ਹੈ, ਖੁੱਲ੍ਹਾ ਪਾਣੀ ਨਹੀਂ। ਇਹ ਕਿਸ ਤਰ੍ਹਾਂ ਦਾ ਸਿਸਟਮ ਹੈ?
ਹਾਂਜੀ। ਇਹ ਜਦੋਂ ਬਾਈ ਸਤੰਬਰ ਦੇ ਮਹੀਨੇ ਉੱਥੋਂ ਲੈ ਕੇ ਆਈਦੇ ਆ, ਆਪਣੇ Punjab ਦੇ ਵਿੱਚ ਉਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਉਸ ਟਾਈਮ ਇਹਦੇ 'ਤੇ ਫੁਹਾਰਾ ਸਿਸਟਮ ਵੀ ਲਾਇਆ ਜਾਂਦਾ, ਫੁਹਾਰਿਆਂ ਦੇ ਰਾਹੀਂ ਇਹਦੀ ਖੇਤੀ ਹੁੰਦੀ ਹੈ। ਅਤੇ ਇਹ ਦਿਨ ਦੇ ਵਿੱਚ ਦੋ ਤਿੰਨ ਚਾਰ ਵਾਰੀ ਫੁਹਾਰੇ ਚਲਾਉਣੇ ਪੈਂਦੇ ਆ, ਜੇ ਲਾਈਟ ਨਾ ਹੋਵੇ ਤਾਂ ਜਨਰੇਟਰ ਵੀ ਚਲਾਉਣਾ ਪੈਂਦਾ। ਅਤੇ ਇੱਥੇ ਬੂਟੇ ਲਿਆ ਕੇ ਲਾ ਲਈਦੇ ਆ ਅਤੇ ਉਸ ਤੋਂ ਬਾਅਦ ਜਿੰਨੇ ਬੂਟੇ ਚੱਲ ਪੈਂਦੇ ਆ, ਕੁਛ ਬੂਟੇ ਮਰ ਵੀ ਜਾਂਦੇ ਆ, ਵਧੀਆ ਹੋ ਜਾਂਦੇ ਬੂਟੇ।
ਸਰਕਾਰ ਕਹਿੰਦੀ ਹੈ ਵੀ ਕਿਸਾਨਾਂ ਨੂੰ ਫਸਲੀ ਵਿਭਿੰਨਤਾ ਹੋਣੀ ਚਾਹੀਦੀ ਹੈ। ਇਹ ਸਰਕਾਰ ਵੀ ਮਤਲਬ ਫਸਲੀ ਵਿਭਿੰਨਤਾ ਵੱਲ ਕਿਸਾਨ ਜਾਣ। ਕੀ ਇਸ ਬ- ਅਹ ਖੇਤੀ ਬਾਰੇ ਸਰਕਾਰ ਵੱਲੋਂ ਤੁਹਾਨੂੰ ਕੋਈ ਕਿਸੇ ਕਿਸਮ ਦੀ ਕੋਈ ਸਬਸਿਡੀ ਵਗੈਰਾ ਕੋਈ ਮਿਲੀ ਹੈ?
ਹਾਂਜੀ, ਸਰਕਾਰ ਨੂੰ ਅਸੀਂ ਇਹ ਕਹਿਣਾ ਵੀ ਚਾਹੁੰਦੇ ਹਾਂ ਵੀ ਜੇ ਆਪਾਂ ਕਿਹਾ ਜਾਂਦਾ ਵੀ ਕਣਕ ਝੋਨੇ ਨੂੰ ਜਾਂ ਮੂੰਗੀ ਦੀ ਫਸਲ ਤੋਂ ਵਿਭਿੰਨਤਾ ਲਿਆਓ, ਜੇ ਆਪਾਂ ਸਬਜ਼ੀਆਂ ਵਗੈਰਾ ਲਾਉਂਦੇ ਹਾਂ ਜਾਂ ਕੋਈ ਹੋਰ ਮਹਿੰਗੀ ਫਸਲ ਕਰਦੇ ਹਾਂ, ਉਹਦੇ ਪੌਦੇ ਬਹੁਤ ਮਹਿੰਗੇ ਆਉਂਦੇ ਆ।
ਇਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜੇ Punjab ਦੇ ਵਿੱਚ ਬੂਟੇ ਸਰਕਾਰ ਪੈਦਾ ਕਰਕੇ ਦੇਵੇ ਅਤੇ ਹਰ ਕਿਸਾਨ ਲਾਵੇ ਅਤੇ ਆਪਦਾ ਜੀਵਨ ਖੁਸ਼ਹਾਲ ਕਰੇ।
Strawberry ਦੀ ਖੇਤੀ ਅਸੀਂ ਤਿੰਨ ਸਾਲ ਤੋਂ ਕਰ ਰਹੇ ਹਾਂ। ਸਰਦਾਰ ਜੀ ਮੇਰੇ ਖੇਤੀ ਦੀ ਕਣਕ ਝੋਨੇ ਦੀ ਖੇਤੀ ਕਰਦੇ ਸੀ। ਮੈਂ ਉਹਨਾਂ ਨੂੰ ਰਾਏ ਕੀਤੀ ਉਹਨਾਂ ਨਾਲ ਉਹਨਾਂ ਨਾਲ ਵੀ ਪੁੱਛਿਆ, ਸਰਦਾਰ ਜੀ ਆਪਾਂ ਥੋੜ੍ਹਾ ਜਿਹਾ ਕੁਛ ਹਟ ਕੇ ਕਰੀਏ, ਸਬਜ਼ੀਆਂ ਲਾਈਏ, ਫਲ ਵਗੈਰਾ ਲਾਈਏ, ਮਤਲਬ ਫੁੱਲਾਂ ਦੀ ਖੇਤੀ ਕਰੀਏ। ਫਿਰ ਅਸੀਂ ਥੋੜ੍ਹਾ ਜਿਹਾ strawberry YouTube 'ਤੇ ਸਰਚ ਮਾਰੀ, strawberry ਦੀ ਖੇਤੀ ਤੋਂ ਪ੍ਰਭਾਵਿਤ ਹੋਏ। ਫਿਰ ਮੈਂ ਉਹਨਾਂ ਨੂੰ ਕਿਹਾ, ਸਰਦਾਰ ਜੀ ਆਪਾਂ strawberry ਦੀ ਖੇਤੀ ਕਰੀਏ, ਮੈਂ ਤੁਹਾਡੇ ਨਾਲ ਤੁਹਾਡਾ ਪੂਰਾ ਸਾਥ ਦੇਵਾਂਗਾ।
ਕਿਤੇ ਜਾ ਕੇ ਵੀ ਆਉਂਦੇ ਸੀਗੇ ਦੇਖਣ?
ਹਾਂਜੀ, YouTube 'ਤੇ ਜਦੋਂ ਸਰਚ ਮਾਰਦੇ ਅਸੀਂ ਦੇਖਦੇ, ਸਾਨੂੰ ਵਧੀਆ ਲੱਗਦਾ। ਅਤੇ ਫਿਰ ਇਹਨਾਂ ਨੇ ਸਰਦਾਰ ਜੀ ਨੇ ਇੱਕ ਦੋ ਥਾਈਂ ਅਸੀਂ ਮੈਂ ਉਹਨਾਂ ਨੂੰ ਵੀ ਰਾਏ ਕਰਕੇ ਉਹਨਾਂ ਨੂੰ ਕਿਹਾ ਤੁਸੀਂ ਦੇਖ ਕੇ ਆਓ ਜੀ। ਫਿਰ ਉਹ ਦੇਖ ਕੇ ਆਏ, ਫਿਰ ਉਹਨਾਂ ਨੇ ਸਾਡੇ ਨਾਲ ਆ ਕੇ ਰਾਏ ਕੀਤੀ। ਉਹ ਕਹਿੰਦੇ ਵੀ ਨਹੀਂ, ਵਧੀਆ ਕੰਮ ਹੈਗਾ ਜੇ ਆਪਾਂ ਕਰੋਗੇ ਤਾਂ। ਫਿਰ ਅਸੀਂ ਦੋਨਾਂ ਜਾਣਿਆਂ ਨੇ ਰਾਏ ਬਣਾਈ ਵੀ ਨਹੀਂ, ਅਸੀਂ strawberry ਦੀ ਖੇਤੀ ਕਰਨੀ ਹੈ।
ਤੁਹਾਨੂੰ ਇਸ ਖੇਤੀ ਵਾਸਤੇ ਕਿਸੇ ਥਾਂ ਤੋਂ ਕੋਈ ਟ੍ਰੇਨਿੰਗ ਮਿਲੀ ਹੈ ਜਾਂ ਤੁਹਾਡਾ YouTube ਹੀ ਮਾਧਿਅਮ ਰਿਹਾ?
ਨਹੀਂ, ਟ੍ਰੇਨਿੰਗ ਨਹੀਂ ਵੀਰ ਜੀ ਮਿਲੀ ਸਾਨੂੰ ਕੋਈ ਵੀ ਇਸ ਚੀਜ਼ ਬਾਰੇ। ਬਾਕੀ ਗੱਲ ਹੈ, ਅਸੀਂ ਸਾਡਾ ਕਿੱਤਾ ਬਾਬੇ ਨਾਨਕ ਦੀ ਕਿਰਪਾ ਨਾਲ ਖੇਤੀਬਾੜੀ ਹੈ। ਖੇਤੀਬਾੜੀ ਕਰਦੇ ਕਰਦੇ ਸਾਨੂੰ ਇੰਨਾ ਕੁ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਨੌਲੇਜ ਹੈਗੀ ਹੈ ਵੀ ਜੋ ਵੀ ਕੰਮ ਕਰਦੇ ਆ ਮਾਲਕ ਦੀ ਕਿਰਪਾ ਨਾਲ ਸਾਰਾ ਵਧੀਆ ਹੀ ਹੁੰਦਾ।
ਸ਼ੁਰੂਆਤੀ ਨਿਵੇਸ਼ ਦੇ ਵਿੱਚ ਕਿੰਨੀ ਕੁ ਰਾਸ਼ੀ ਤੁਸੀਂ ਇਹਦੇ ਵਿੱਚ ਕੀਤੀ ਸੀ? ਸਟਾਰਟਿੰਗ ਦੇ ਵਿੱਚ ਕਿੰਨੇ ਕੁ ਪੈਸੇ ਦੇ ਤੇ ਇਨਵੈਸਟ ਕੀਤੇ ਸੀ?
ਸਟਾਰਟਿੰਗ ਦੇ ਵਿੱਚ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਆਇਆ, ਕਿਉਂਕਿ ਸਾਨੂੰ ਕੁਛ ਥੋੜ੍ਹੀ ਜਿਹੀ ਨੌਲੇਜ ਨਾ ਹੋਣ ਕਰਕੇ, ਕੁਛ ਵੀ ਡਰਿਪ ਵਗੈਰਾ ਦਾ ਅਤੇ ਕੁਛ ਫਿਲਟਰ ਵਗੈਰਾ ਲਾਉਣ ਨਾਲ ਥੋੜ੍ਹਾ ਜਿਹਾ ਪਹਿਲੇ ਸਾਲ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਆਉਂਦਾ। ਹੌਲੀ ਹੌਲੀ ਇਸ ਚੀਜ਼ ਦੀ ਨੌਲੇਜ ਹੋਣ ਨਾਲ ਥੋੜ੍ਹਾ ਜਿਹਾ ਖਰਚਾ ਘੱਟ ਜਾਂਦਾ।
ਹੁਣ ਕਿੰਨੇ ਕੁ ਤੁਹਾਨੂੰ ਇਹਦੇ 'ਚ ਆਮਦਨ ਹੋ ਜਾਂਦੀ ਹੈ ਜੀ?
ਆਮਦਨ ਪਹਿਲਾਂ ਵੇਖੋ ਵੀਰ ਜੀ, ਖਰਚਾ ਕਰਨਾ ਪੈਂਦਾ। ਖਰਚਾ ਕਰਦੇ ਹਾਂ ਆਪਾਂ, ਪ੍ਰੋਫਿਟ ਫੇਰ ਹੈ। ਚ ਚੰਗਾ ਖਰਚਾ ਕਰਾਂਗੇ, ਜ਼ਿਆਦਾ ਜਗ੍ਹਾ ਲਾਵਾਂਗੇ ਤਾਂ ਪ੍ਰੋਫਿਟ ਵੀ ਚੰਗਾ ਅਤੇ ਜ਼ਿਆਦਾ। ਜੇ ਥੋੜ੍ਹਾ ਜਗ੍ਹਾ ਲਾਵਾਂਗੇ ਅਤੇ ਖਰਚਾ ਘੱਟ ਕਰਾਂਗੇ ਤਾਂ ਪ੍ਰੋਫ ਬਜਟ ਵੀ ਘੱਟ ਹੀ।
ਆਈਡੀਆ ਜੇ ਕਿੰਨੇ ਕੁ ਪੈਸੇ ਮਤਲਬ ਤੁਹਾਨੂੰ ਸਾਲ ਦੇ ਵਿੱਚ ਬਚ ਫਸਲ ਦੇ ਜਾਂਦੀ ਹੈ?
ਇਹ ਵੀਰੇ ਸਮੇਂ ਸਮੇਂ ਦੀ ਖੇਤੀ ਕਹਿ ਸਕਦੇ ਆਪਾਂ, ਜਿਵੇਂ ਕਿ ਸਟਾਰਟਿੰਗ ਦੇ ਵਿੱਚ ਅਸੀਂ ਨਵੰਬਰ ਦੇ ਵਿੱਚ ਤੜਾਈ ਸ਼ੁਰੂ ਕਰ ਦਿੰਦੇ ਹਾਂ। ਨਵੰਬਰ ਦੇ ਵਿੱਚ ਥੋੜ੍ਹਾ ਜਿਹਾ ਰੇਟ ਜ਼ਿਆਦਾ ਹੁੰਦਾ, ਦਸੰਬਰ 'ਚ ਉਸ ਤੋਂ ਥੋੜ੍ਹਾ ਜਿਹਾ ਡਾਊਨ ਹੋ ਜਾਂਦਾ, ਜਨਵਰੀ ਫਰਵਰੀ 'ਚ ਫਿਰ ਡਾਊਨ ਹੋ ਜਾਂਦਾ। ਇਸ ਤਰ੍ਹਾਂ ਵੀ ਕੁੱਲ ਮਿਲਾ ਕੇ ਵੀ ਚੰਗਾ ਮੁਨਾਫਾ ਹੋ ਜਾਂਦਾ।
ਪਰਿਵਾਰ 'ਚ ਕੌਣ ਕੌਣ ਹੋਰ ਤੁਹਾਡੇ ਨਾਲ ਅੱਗੇ ਆਈ ਵੀ ਇਸ ਇਸ ਕੰਮ 'ਚ?
ਅਸੀਂ ਫੈਮਿਲੀ 'ਚ ਪੰਜ ਮੈਂਬਰ ਹਾਂ। ਇੱਕ ਸਾਡਾ ਕਾਕੂ ਹੈ, ਇੱਕ ਸਾਡੀ ਮੰਮੀ ਹੈ, ਇੱਕ ਪਾਪਾ ਜੀ ਹੈ। ਅਤੇ ਬਸ ਉਹਨਾਂ ਨੇ ਵੀ ਕਿਹਾ ਵੀ ਚਲੋ ਕਰੋ ਖੇਤੀ ਸ਼ੁਰੂ, ਇਹ ਵਧੀਆ ਕੰਮ ਹੈ।
Strawberry ਦੀ ਖੇਤੀ ਦੇ ਦੀ ਪ੍ਰਕਿਰਿਆ ਤੇ ਖੇਤੀ ਚੱਕਰ ਦੇ ਦੇ ਵਿੱਚ ਹੋਰ ਕਿਹੜੀ ਧਿਆਨਯੋਗ ਗੱਲਾਂ ਹੁੰਦੀਆਂ ਇਹਦੇ ਵਿੱਚ?
ਦੇਖੋ ਜੀ, ਇਹਦੇ ਨਾਲ ਮਤਲਬ ਇਹ ਨਹੀਂ ਕਹਿ ਸਕਦੇ ਵੀ ਆਪਾਂ ਕਣਕ ਝੋਨੇ ਨੂੰ ਇੱਕ ਵਾਰੀ ਲਾ ਤਾ, ਮੁੜ ਕੇ ਖੇਤ ਆਪਾਂ ਜੇ ਗੇੜਾ ਵੱਜ ਗਿਆ ਤਾਂ ਠੀਕ ਹੈ, ਨਹੀਂ ਤਾਂ ਮਤਲਬ ਇਹਦੇ ਵਿੱਚ ਰਹਿਣਾ ਪੈਂਦਾ। ਸੁਬਾਹ ਤੋਂ ਨੌ ਵਜੇ ਤੋਂ ਅਸੀਂ ਇਸ ਵਿੱਚ ਖੇਤੀ ਦੇ ਵਿੱਚ ਆ ਜਾਂਦੇ ਹਾਂ, ਸ਼ਾਮ ਦੇ ਪੰਜ ਵਜੇ ਤੱਕ ਜਾਣਾ ਹੁੰਦਾ। ਹਰ ਬੂਟੇ ਨੂੰ ਚੈੱਕ ਕਰਨਾ ਹੁੰਦਾ ਵੀ ਪਾਣੀ ਉਹਨੂੰ ਪ੍ਰੋਪਰ ਲੱਗ ਰਿਹਾ, ਮਤਲਬ ਗਰੋਥ ਕਰ ਰਿਹਾ, ਫਲ ਚੱਕ ਰਿਹਾ, ਮਤਲਬ ਸਾਰੀ ਨਿੱਕੀ ਨਿੱਕੀ ਚੀਜ਼ ਦਾ ਧਿਆਨ ਰੱਖਣਾ।
ਬੀਜ ਕਿੱਥੋਂ ਇਹਦੇ ਮਿਲਦੇ ਆ?
ਪੂਨੇ ਤੋਂ ਮਿਲਦੀ ਵੀਰ ਜੀ, ਪਨੀਰੀ ਮਿਲਦੀ, ਬੀਜ ਨਹੀਂ ਕਹਿ ਸਕਦੇ ਆਪਾਂ, ਪਨੀਰੀ ਲੈ ਕੇ ਆਉਂਦੇ।
ਤੇ ਤੁਸੀਂ ਹੋਰ ਇਸ ਬਾਰੇ ਇਹਨੂੰ ਕਹਿੰਦੇ ਪਾਣੀ ਲਾਉਣ ਦੀ ਪ੍ਰਕਿਰਿਆ ਵੀ ਇਸ ਦੇ ਇਹਨਾਂ ਨੂੰ ਇੱਕ ਪਾਈਪਾਂ ਰਾਹੀਂ ਦਿੱਤਾ ਜਾਂਦਾ ਹੈ?
ਹਾਂਜੀ, ਇਹ ਮਤਲਬ ਜਿਵੇਂ ਆਪਾਂ ਖੁੱਲ੍ਹਾ ਪਾਣੀ ਕਣਕ ਝੋਨੇ ਲਾਉਂਦੇ, ਉਸ ਤਰ੍ਹਾਂ ਨਹੀਂ ਇਹਨਾਂ ਨੂੰ ਪਾਣੀ ਲੱਗਦਾ ਹੈਗਾ। ਡਰਿਪ ਸਿਸਟਮ ਰਾਹੀਂ ਇਸ ਨੂੰ ਪਾਣੀ ਲੱਗਦਾ, ਜਾਣੀ ਕਿ ਡਰਿਪ ਦਾ ਮਤਲਬ ਕਹਿਣ ਦਾ ਬੂੰਦਾਂ ਰਾਹੀਂ ਪਾਣੀ। ਗਰਮੀ ਦੇ ਵਿੱਚ ਤਾਂ ਚਲੋ ਠੀਕ ਹੈ, ਆਪਾਂ ਵੀ ਥੋੜ੍ਹਾ ਜਿਹਾ ਫੁਹਾਰਾ ਸਿਸਟਮ ਲਗਾਉਂਦੇ ਹਾਂ, ਉਹਦੇ ਨਾਲ ਪਾਣੀ ਦਿੰਦੇ ਹਾਂ। ਮੁੜ ਕੇ ਜਦੋਂ ਮਲਚ ਕਰਦੇ ਹਾਂ, ਫੁਹਾਰਾ ਸਿਸਟਮ ਹਟਾ ਦਿੱਤਾ ਜਾਂਦਾ, ਥੋੜ੍ਹੀ ਠੰਡ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹਨੂੰ ਪੰਜ ਛੇ ਦਿਨਾਂ ਬਾਅਦ ਪਾਣੀ ਦੇਣਾ ਪੈਂਦਾ, ਉਹ ਡਰਿਪ ਰਾਹੀਂ ਦਿੱਤਾ ਜਾਂਦਾ। ਇਸ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ ਕਿ ਕਿਤੇ ਪਾਣੀ ਜ਼ਿਆਦਾ ਨਾ ਹੋ ਜੇ, ਕਿਤੇ ਪਾਣੀ ਘੱਟ ਨਾ ਹੋ ਜੇ, ਮਤਲਬ ਸਮੇਂ-ਸਮੇਂ 'ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਸ ਨੂੰ ਚੈੱਕ ਕਰਦੇ ਰਹਿਣੇ ਰਹਿਣਾ ਪੈਂਦਾ।
ਤੁਸੀਂ ਕਿੰਨੀ ਜ਼ਮੀਨ ਦੇ ਵਿੱਚ ਖੇਤੀ ਕਰ ਰਹੇ ਹੋ ਤੇ ਇਹਦੀ ਮਾਰਕੀਟਿੰਗ ਦਾ ਸਿਸਟਮ ਕੀ ਹੈ ਜੀ?
ਅਸੀਂ ਚਾਰ ਕਨਾਲਾਂ ਤੋਂ ਸ਼ੁਰੂ ਕੀਤਾ ਸੀਗਾ ਜੀ, ਅਤੇ ਹੁਣ ਅਸੀਂ ਡੇਢ ਏਕੜ ਦੇ ਵਿੱਚ ਲਾਈ ਹੋਈ ਹੈ। ਅਤੇ ਮਾਰਕੀਟਿੰਗ ਦਾ ਸਾਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਸਾਨੂੰ ਸਾਨੂੰ ਕੋਈ ਪਹਿਲੇ ਸਾਲ ਸਾਨੂੰ ਕੋਈ ਸਮਝ ਨਹੀਂ ਸੀ ਮਾਰਕੀਟ ਕਿਵੇਂ ਕਰਨੀ ਹੈ, ਪਰ ਪਹਿਲੇ ਸਾਲ ਚਲੋ ਜਿਵੇਂ ਵੀ ਹੋਇਆ ਅਤੇ ਮਤਲਬ ਕੀਤੀ ਮਾਰਕੀਟਿੰਗ। ਹੁਣ ਸਾਨੂੰ ਨਹੀਂ ਕੋਈ ਪ੍ਰੋਬਲਮ ਆਈ ਵੀ ਹੁਣ ਸਾਨੂੰ ਵਧੀਆ ਲੱਗਦਾ। ਅਸੀਂ ਫਿਰੋਜ਼ਪੁਰ ਅਤੇ faridkot ਸਪਲਾਈ ਕਰਦੇ ਹਾਂ ਅਤੇ ਉੱਥੇ ਆੜ੍ਹਤੀਆਂ ਨੂੰ ਅਸੀਂ ਦਿੰਦੇ ਹੈਗੇ ਹਾਂ, ਉਹ ਆੜ੍ਹਤੀਏ ਅੱਠਾਂ ਦਿਨਾਂ ਬਾਅਦ ਸਾਨੂੰ ਪੇਮੈਂਟ ਕਰ ਦਿੰਦੇ ਆ।
ਲੋਕ ਵੀ ਲੈ ਕੇ ਜਾਂਦੇ?
ਹਾਂਜੀ ਹਾਂਜੀ, ਸਮੇਂ ਸਮੇਂ 'ਤੇ ਜਿਵੇਂ ਕਹਿ ਲਓ ਡਾਕਟਰ ਕਹਿ ਲਓ, ਮਾਸਟਰ ਕਹਿ ਲਓ, ਅਤੇ ਮਤਲਬ ਉਹ ਉੱਥੇ ਫੋਨ ਕਰ ਦਿੰਦੇ ਆ ਅਤੇ ਫਿਰ ਆ ਕੇ ਇੱਥੋਂ ਆਪਣੇ ਖੇਤੋਂ ਹੀ ਲੈ ਜਾਂਦੇ ਆ ਸਮਾਨ।
ਕਿਸ ਰੇਟ ਵਿਕਦੀ ਹੈ ਜੀ ਇਹ?
ਮਤਲਬ ਹੁਣ ਤਾਂ ਜੇ ਨਵੰਬਰ ਦੇ ਵਿੱਚ ਲੈ ਕੇ ਜਾਣੀ ਹੋਵੇ ਤਾਂ ਆਪਣੀ ਛੇ ਸੌ ਰੁਪਏ ਟਰੇ ਜਾਈ ਜਾਂਦੀ ਹੈ ਜੀ। ਫਿਰ ਦਸੰਬਰ ਦੇ ਵਿੱਚ ਥੋੜ੍ਹਾ ਜਿਹਾ ਡਾਊਨ ਹੋ ਜਾਂਦਾ। ਬਸ ਸਮੇਂ ਸਮੇਂ 'ਤੇ ਮਾਰਕੀਟਿੰਗ ਹੋ ਜਾਂਦੀ।
ਹੋਰ ਮਹਿਲਾਵਾਂ ਨੂੰ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਾਡੀ ਤਾਂ ਵੀਰੇ ਇਹੀ ਰਾਏ ਹੈ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਸਾਰਿਆਂ ਨੂੰ ਵੀ ਥੋੜ੍ਹਾ ਥੋੜ੍ਹਾ ਕੰਮ ਕਰਨਾ ਚਾਹੀਦਾ ਇਸ ਤਰ੍ਹਾਂ ਦਾ, ਜਿਵੇਂ ਕਿ ਫੁੱਲਾਂ ਦੀ ਖੇਤੀ ਹੋ ਗਈ, ਸਬਜ਼ੀ ਹੋ ਗਈ, strawberry ਦੀ ਖੇਤੀ ਹੋ ਗਈ, ਬਾਗਾਂ ਦਾ ਕੰਮ ਹੋ ਗਿਆ, ਕਿਉਂਕਿ ਲੇਡੀਜ਼ ਵੀ ਨਾਲ ਕਰਨਗੀਆਂ, ਉਹਨਾਂ ਨੂੰ ਵੀ ਵਧੀਆ ਲੱਗਦਾ। ਪਹਿਲਾਂ ਦਾ ਟਾਈਮ ਸੀ ਜੋ ਮਤਲਬ ਨਰਮੇ ਵਗੈਰਾ ਦੀ ਖੇਤੀ ਹੁੰਦੀ ਸੀ, ਲੇਡੀਜ਼ ਬਹੁਤ ਖੇਤਾਂ ਦੇ ਵਿੱਚ ਜਾਂਦੇ ਸੀਗੇ। ਉਸ ਤੋਂ ਬਾਅਦ ਨਰਮੇ ਦੀ ਖੇਤੀ ਹੌਲੀ ਹੌਲੀ ਅਲੋਪ ਹੋਣ ਨਾਲ, ਝੋਨੇ ਦੀ ਖੇਤੀ ਆਉਣ ਨਾਲ ਜਿਹੜੀਆਂ ਲੇਡੀਜ਼ ਸਾਰੀਆਂ ਦਾ ਕੰਮ ਜਾਣੀ ਕਿ ਜਿਵੇਂ ਕਹਿ ਸਕਦੇ ਹਾਂ ਆਪਾਂ ਵੀ ਖੇਤਾਂ 'ਚ ਜਾਣਾ ਬੰਦ ਹੋ ਚੁੱਕਿਆ ਸੀਗਾ, ਘਰੇ ਰਹਿਣ ਲੱਗ ਗਏ ਸੀ। ਹੁਣ ਜਿਵੇਂ ਆਪਾਂ ਖੇਤੀ ਫਸਲ ਵਿੱਚ ਵਿਭਿੰਨਤਾ ਲਿਆਵਾਂਗੇ, ਅਲੱਗ ਹਟ ਕੇ ਖੇਤੀ ਕਰਾਂਗੇ ਤਾਂ ਔਰਤਾਂ ਵੀ ਸਾਰੀਆਂ ਖੇਤਾਂ ਵਿੱਚ ਆਉਣਾ ਸ਼ੁਰੂ ਹੋਣ।
ਕੋਈ ਘਰ ਪੱਖੋਂ ਕੋਈ ਸਮੱਸਿਆ ਦਾ ਕਦੇ ਕੋਈ ਸਾਹਮਣਾ ਹੋਇਆ ਨਾ ਪਿਆ ਹੋਵੇ, ਕਿਸੇ ਨੇ ਕਿਹਾ ਹੋਵੇ ਕੋਈ ਵੀ ਨਹੀਂ ਆਪਾਂ ਇਹ ਕੰਮ?
ਨਹੀਂ ਨਹੀਂ, ਕੋਈ ਨਾ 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 ਨਾ, ਕੋਈ ਪ੍ਰੋਬਲਮ ਨਹੀਂ ਆਈ ਵੀਰੇ। ਸਵੇਰੇ ਆ ਜਾਈਦਾ ਹੈਗਾ, ਕਈ ਵਾਰੀ ਨਹੀਂ ਮਤਲਬ ਲੱਗਦਾ ਹੈਗਾ ਟਾਈਮ ਵੀ ਥੋੜ੍ਹਾ ਲੇਟ ਹੋ ਜਾਈਦਾ, ਮੰਮੀ ਸਾਰੇ ਘਰੇ ਸਾਰਾ ਕਰ ਲੈਂਦੇ ਆ। ਕਰ
ਸ਼ੁਰੂਆਤੀ ਦੌਰ ਤੇ ਕਹਿੰਦੇ ਵੀ ਵੀ ਮਤਲਬ ਅਹ, ਲੋਕ ਕਹਿੰਦੇ ਸੀਗੇ ਵੀ ਕਿੱਥੇ ਔਰਤਾਂ ਇਹ ਕੰਮ ਕਰਨ।
ਹਾਂ, ਇਹ ਤਾਂ ਫਿਰ ਕੋਈ ਵੀ ਕਾਰੋਬਾਰ ਆਪਾਂ ਸ਼ੁਰੂ ਕਰਦੇ ਵੀਰੇ, ਥੋੜ੍ਹੀ ਜਿਹੀ ਪ੍ਰੋਬਲਮ ਤਾਂ ਆਉਂਦੀ ਹੈਗੀ ਹੈ। ਮਤਲਬ ਸਾਰਿਆਂ ਨੂੰ ਲੱਗਣਾ ਵੀ ਕਿਸ ਤਰ੍ਹਾਂ ਤੁਸੀਂ ਖੇਤਾਂ ਵਿੱਚ ਆਈ ਜਾਂਦੇ ਹੋ, ਤੁਹਾਡੇ ਤੁਹਾਡੇ ਕੋਲ ਸਭ ਕੁਛ ਹੈਗਾ, ਤੁਸੀਂ ਕਿਉਂ ਖੇਤਾਂ ਵਿੱਚ ਆਉਂਦੇ? ਇਹ ਨਹੀਂ ਗੱਲ ਸਾਨੂੰ ਨਹੀਂ ਬਿਲਕੁਲ ਵੀ ਫੀਲ ਹੁੰਦੀ ਗੀ, ਨਾ ਮੇਰੇ ਸਰਦਾਰ ਜੀ ਨੂੰ ਹੁੰਦੀ ਹੈ, ਨਾ ਸਾਡੀ ਫੈਮਿਲੀ ਨੂੰ ਹੁੰਦੀ ਹੈ। ਸਾਨੂੰ ਨਹੀਂ ਲੱਗਦਾ, ਸਾਨੂੰ ਖੇਤ ਕੰਮ ਕਰਕੇ ਬਹੁਤ ਵਧੀਆ ਲੱਗਦਾ।
ਇਹਦੇ 'ਚ ਇੱਦਾਂ ਜੀ ਵੀ ਹੁਣ ਸਰਕਾਰਾਂ ਦਾ ਪੂਰਾ ਜ਼ੋਰ ਆ ਤੇ ਸਮੇਂ ਦੀ ਵੀ ਲੋੜ ਆ ਵੀ ਆਪਾਂ ਕਿਸਾਨੀ ਨੂੰ ਕਣਕ ਝੋਨੇ ਦੇ ਰਵਾਇਤੀ ਫਸਲੀ ਚੱਕਰ 'ਚੋਂ ਕੱਢੀਏ, ਜਿਹੜਾ ਆਪਣਾ ਪਾਣੀ ਡੂੰਘਾ ਹੋਈ ਜਾਂਦਾ, ਮਤਲਬ ਮਿੱਟੀ ਪਲੀਤ ਹੋਈ ਜਾਂਦੀ, ਉਹਨੂੰ ਬਚਾਈਏ। ਸੋ ਇਸ ਕਰਕੇ ਬਾਗਬਾਨੀ ਮਹਿਕਮਾ ਜਿਹੜਾ ਉਹਦੀ ਇਹੀ ਕੋਸ਼ਿਸ਼ ਹੈ ਵੀ ਜੋ ਇਹ ਵੱਧ ਤੋਂ ਵੱਧ ਕਿਸਾਨਾਂ ਨੂੰ ਬਾਗਬਾਨੀ ਵੱਲ ਪ੍ਰੇਰਿਤ ਕਰੀਏ। ਜਿਹੜੀ ਗੱਲ ਤੁਸੀਂ ਕੀਤੀ ਆ strawberry ਦੀ ਕਰਦੇ ਹੋ, ਇਹਦੀ ਟ੍ਰੇਨਿੰਗ Punjab ਐਗਰੀਕਲਚਰ ਯੂਨੀਵਰਸਿਟੀ ਵੱਲੋਂ ਦਿੱਤੀ ਜਾਂਦੀ ਰਹਿੰਦੀ ਹੈ ਜੀ, ਤੇ ਸਬਸਿਡੀ ਇਹਦੇ ਤੇ ਇੱਕ ਏਕੜ ਤੇ ਕੌਮੀ ਬਾਗਬਾਨੀ ਮਿਸ਼ਨ ਅਧੀਨ ਚੁਤਾਲੀ ਹਜ਼ਾਰ ਅੱਠ ਸੌ ਰੁਪਏ ਅਸੀਂ ਦਿੰਦੇ ਹਾਂ।
ਕਿਵੇਂ ਕਾਮਯਾਬ ਹੈ ਇੱਥੇ ਇਸ Punjab 'ਚ?
ਹਾਂਜੀ, ਕਾਮਯਾਬ ਹੈ ਜੀ। ਸਾਡੇ ਸਾਦਿਕ ਏਰੀਏ ਦੇ ਮਾਨੀ ਸਿੰਘ ਵਾਲਾ ਪਿੰਡ ਹੈ ਜਿੱਥੇ ਇਹ ਫਾਰਮਰ ਪ੍ਰਦੀਪ ਸਿੰਘ ਕਰ ਰਿਹਾ। ਹੁਣ ਉਹਨਾਂ ਨੇ ਆਪਣੀ ਵਾਈਫ ਦੇ ਨਾਮ ਤੇ ਵੀ ਕੀਤਾ ਤੇ ਇਹਦਾ ਤੇਰਾਂ ਕੁ ਲੱਖ ਰੁਪਈਆ ਇਹਦੇ ਤੇ ਮਤਲਬ ਵੀ ਇਹਦੀ ਪੈਦਾਵਾਰ ਹੋ ਜਾਂਦੀ ਹੈ ਇੱਕ ਏਕੜ ਦੀ ਫਸਲ ਦੀ, ਤੇ ਤਕਰੀਬਨ ਸੱਤ ਕੁ ਲੱਖ ਰੁਪਇਆ ਖਰਚਾ ਆਉਂਦਾ, ਛੇ ਸਾਢੇ ਛੇ ਲੱਖ ਰੁਪਇਆ ਪ੍ਰਤੀ ਏਕੜ ਉਹ ਬਚਾ ਰਿਹਾ।